ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਭਾਰਤ ਇੱਕ ਵਾਰ ਫਿਰ ਤੋਂ ਚੀਨ ਦੇ ਨਾਲ ਸਿੱਧਾ ਹੋ ਗਿਆ, ਉਹਦਾ ਕੀ ਕਾਰਨ ਹੈ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਜ਼ਹਿਰੀਲੀ ਸ਼ਰਾਬ ਕਾਂਡ ਦੇ ਵਿੱਚ ਮੌਤਾਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ ਔਰ ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ BBMB ਨੂੰ ਲੈ ਕੇ ਇੱਕ ਹੋਰ ਨਵੀਂ ਅਪਡੇਟ ਸਾਹਮਣੇ ਆਈ ਹੈ। ਸੋ ਇਹਨਾਂ ਤਮਾਮ ਖਬਰਾਂ ਤੇ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਦੀ ਆਪਣੀ ਪਹਿਲੀ ਖਬਰ ਦੇ ਵਿੱਚ ਆਪਾਂ ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਜਿਹੜਾ ਵਿਵਾਦ ਸ਼ੁਰੂ ਹੋਇਆ, ਉਸ ਤੋਂ ਬਾਅਦ ਹੁਣ ਤੱਕ ਕੀ ਕੁਝ ਅਪਡੇਟਸ ਸਾਹਮਣੇ ਆਈਆਂ ਨੇ ਔਰ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਖਾਸ ਰਿਹਾ, ਉਹਨਾਂ ਸਾਰੀਆਂ ਖਬਰਾਂ ਦੇ ਉੱਤੇ ਝਾਤ ਮਾਰਾਂਗੇ। ਨਾਲ ਹੀ ਗੱਲ ਇਹ ਕਰਨੀ ਹੈ ਕਿ ਇਹ ਦੋਵੇਂ ਮੁਲਕਾਂ ਦੇ ਵਿਵਾਦ ਦੇ ਵਿੱਚ ਹੋਰ ਕਿਹੜੇ-ਕਿਹੜੇ ਮੁਲਕ ਵਿੱਚ ਵਿਚਾਲੇ ਆ ਕੇ ਆਪਣਾ ਆਪਣਾ ਰੋਲ ਵੀ ਅਦਾ ਕਰ ਰਹੇ ਨੇ ਔਰ ਭਾਰਤ ਦੇ ਵੱਲੋਂ ਉਹਨਾਂ ਦੇ ਖਿਲਾਫ ਕਿਹੜੀਆਂ-ਕਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ, ਉਹਨਾਂ ਤੇ ਚਰਚਾ ਕਰਾਂਗੇ। ਸ਼ੁਰੂ ਕਰਦੇ ਹਾਂ ਆਪਾਂ ਚੀਨ ਤੋਂ। ਚੀਨ ਦੇ ਵੱਲੋਂ ਵੀ ਭਾਰਤ ਵਿਰੁੱਧ ਇੱਕ ਏਜੰਡਾ ਸੈੱਟ ਕਰਨ ਦੀ ਹਮੇਸ਼ਾ ਤੋਂ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਸੇ ਕਰਕੇ ਪਾਕਿਸਤਾਨ ਨੂੰ ਹੱਲਾਸ਼ੇਰੀ ਦਿੰਦਾ ਚੀਨ ਹਰੇਕ ਵਾਰ ਨਜ਼ਰ ਆਉਂਦਾ ਔਰ ਇਸ ਵਾਰ ਵੀ ਉਹਦੇ ਵੱਲੋਂ ਇਸੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ। ਸੋ ਚੀਨ ਦੇ ਖਿਲਾਫ ਵੀ ਅੱਜ ਭਾਰਤ ਨੇ ਇੱਕ ਸਖਤ ਐਕਸ਼ਨ ਲਿਆ, ਤੁਰਕੀਏ ਦੇ ਖਿਲਾਫ ਇੱਕ ਸਖਤ ਐਕਸ਼ਨ ਲਿਆ। ਦਰਅਸਲ ਭਾਰਤ ਦੀਆਂ ਜੋ ਵੀ ਕਾਰਵਾਈਆਂ ਪਾਕਿਸਤਾਨ ਦੇ ਉੱਪਰ ਹੋਈਆਂ ਨੇ, ਉਸ ਤੋਂ ਬਾਅਦ ਚੀਨ ਦੇ ਮੀਡੀਆ ਅਦਾਰੇ ਔਰ ਤੁਰਕੀ ਦੇ ਸਰਕਾਰੀ ਚੈਨਲ ਦੇ ਉੱਪਰ ਗਲਤ ਤਰੀਕੇ ਦੇ ਨਾਲ ਭਾਰਤ ਦੀਆਂ ਖਬਰਾਂ ਨੂੰ ਇੱਕ ਪ੍ਰੋਪੇਗੈਂਡਾ ਦੇ ਤਹਿਤ ਚਲਾਇਆ ਜਾ ਰਿਹਾ ਸੀ, ਜਿਸ ਦੇ ਤਹਿਤ ਭਾਰਤ ਦੇ ਵੱਲੋਂ ਅੱਜ ਇੱਕ ਸਖਤ ਐਕਸ਼ਨ ਲਿਆ ਗਿਆ, ਜਿਹਦੇ ਵਿੱਚ ਤੁਰਕੀ ਦੇ ਸਰਕਾਰੀ ਚੈਨਲ TRT world ਔਰ ਚੀਨ ਦੇ ਸਰਕਾਰੀ ਮੀਡੀਆ ਗਲੋਬਲ ਟਾਈਮਸ ਅਤੇ ਸ਼ਿਨੁਆ ਨੂੰ X ਦੇ ਉੱਪਰ ਬਲੌਕ ਕਰ ਦਿੱਤਾ ਗਿਆ ਭਾਰਤ ਦੇ ਵਿੱਚ। ਮਤਲਬ ਇਹ ਹੁਣ ਭਾਰਤ ਦੇ ਵਿੱਚ ਇਹਨਾਂ ਦੇ X account ਨਹੀਂ ਚੱਲਣਗੇ, ਕਿਉਂਕਿ ਇਹਨਾਂ ਦੇ ਵੱਲੋਂ, ਤੁਰਕੀ ਦੇ ਵੱਲੋਂ ਔਰ ਚੀਨ ਦੇ ਵੱਲੋਂ ਗਲਤ ਜਾਣਕਾਰੀਆਂ ਭਾਰਤ ਦੇ ਵਿਰੁੱਧ ਉੱਥੇ ਚਲਾਈਆਂ ਜਾ ਰਹੀਆਂ ਸੀ। ਔਰ ਇਹਦੇ ਵਿੱਚ ਬਹੁਤ ਵੱਡੀ ਖਬਰ ਇਹ ਵੀ ਸੀ ਕਿ ਪਾਕਿਸਤਾਨ ਨੇ ਇੱਕ ਰਾਫੇਲ ਜਹਾਜ਼ ਜਿਹੜਾ ਹੈ ਉਹ ਭਾਰਤ ਦਾ ਸਿੱਟ ਦਿੱਤਾ। ਐਸੀਆਂ ਚਰਚਾਵਾਂ ਜਿਹੜੀਆਂ ਇਹਨਾਂ ਦੇਸ਼ਾਂ ਦੇ ਵਿੱਚ ਚਲਾਈਆਂ ਜਾ ਰਹੀਆਂ ਸੀ, ਜਿਹਦਾ ਵਿਰੋਧ ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਵੀ ਉੱਥੇ ਕੀਤਾ ਗਿਆ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਗਲੋਬਲ ਟਾਈਮਸ ਨੂੰ ਕਿਹਾ ਸੀ ਕਿ ਦੋਸਤ, ਤੁਸੀਂ ਕੋਈ ਵੀ ਖਬਰ ਚਲਾਉਣ ਤੋਂ ਪਹਿਲਾਂ ਉਹਦੀ ਤੁਸੀਂ ਪੜਤਾਲ ਕਰਿਆ ਕਰੋ, ਪੜਤਾਲ ਕਰਨ ਤੋਂ ਬਾਅਦ ਤੁਸੀਂ ਖਬਰ ਨੂੰ ਚਲਾਓ। ਬਿਨਾਂ ਮਤਲਬ ਤੋਂ ਮੀਡੀਆ ਅਦਾਰਿਆਂ ਦੇ ਮਾਧਿਅਮ ਦੇ ਨਾਲ ਜਾਂ ਫਿਰ ਪਾਕਿਸਤਾਨ ਦੇ ਮੀਡੀਆ ਦੇ ਵੱਲੋਂ ਕੀ ਚਲਾਇਆ ਜਾ ਰਿਹਾ, ਉਹਦੇ ਆਧਾਰ ਦੇ ਉੱਤੇ ਤੁਸੀਂ ਤੁਰਕੀ ਦੇ ਵਿੱਚ ਔਰ ਚੀਨ ਦੇ ਵਿੱਚ ਖਬਰਾਂ ਨਾ ਚਲਾਓ। ਸੋ ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਚੀਨ ਨੂੰ ਇਹ ਨਸੀਹਤ ਦਿੱਤੀ ਗਈ ਸੀ, ਪਰ ਉਸ ਦੇ ਬਾਵਜੂਦ ਉਹਨਾਂ ਦੇ ਵੱਲੋਂ ਗਲਤ ਪ੍ਰੋਪਾਗੈਂਡਾ ਦੇ ਤਹਿਤ ਖਬਰਾਂ ਚਲਾਈਆਂ ਜਾ ਰਹੀਆਂ ਸੀ, ਜਿਸ ਦੇ ਕਰਕੇ ਤੁਰਕੀ ਦੇ ਸਰਕਾਰੀ ਚੈਨਲ ਔਰ ਚੀਨ ਦੇ ਸਰਕਾਰੀ ਚੈਨਲ ਦੇ ਉੱਪਰ ਸਖਤ ਐਕਸ਼ਨ ਲੈਂਦਿਆਂ ਐਕਸ ਅਕਾਊਂਟ ਉਹਨਾਂ ਦੇ ਭਾਰਤ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ। ਦੂਸਰੇ ਪਾਸੇ ਚੀਨ ਦੇ ਵੱਲੋਂ ਅਰੁਣਾਚਲ ਪ੍ਰਦੇਸ਼ ਦੀਆਂ ਕੁਝ ਥਾਵਾਂ ਦੇ ਨਾਮ ਬਦਲਣ ਦੀ ਜਿਹੜੀ ਖਬਰ ਸੀ ਉਹ ਵੀ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇਸ ਚੀਜ਼ ਦੀ ਨਿਖੇਧੀ ਕੀਤੀ ਗਈ ਸੀ ਔਰ ਇਹ ਕਿਹਾ ਗਿਆ ਸੀ ਕਿ ਅਰੁਣਾਚਲ ਪ੍ਰਦੇਸ਼ ਭਾਰਤ ਦਾ ਇੱਕ ਅਨਖਿੜਵਾਂ ਅੰਗ ਹੈ, ਇਸ ਕਰਕੇ ਚੀਨ ਇਸ ਥਾਂ ਦੇ ਉੱਤੇ ਆਪਦੀ ਦਾਅਵੇਦਾਰੀ ਕਰਨ ਤੋਂ ਹਟੇ ਔਰ ਇੱਥੇ ਦੇ ਕੁਝ ਇਲਾਕਿਆਂ ਦੇ ਨਾਮ ਜਿਹੜੇ ਆ ਚੀਨ ਦੇ ਵੱਲੋਂ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਚੀਨ ਐਸਾ ਨਾ ਕਰੇ, ਉਹਦੀ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਨਿਖੇਧੀ ਕੀਤੀ ਗਈ ਸੀ। ਇਸੇ ਕਰਕੇ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਭਾਰਤ ਚੀਨ ਦੇ ਨਾਲ ਹੁਣ ਸਿੱਧਾ ਹੋ ਗਿਆ। ਮਤਲਬ ਚੀਨ ਦੇ ਵੱਲੋਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਇਹ ਵਿਵਾਦ ਜਿਹੜਾ ਖੜਾ ਕੀਤਾ ਜਾ ਰਿਹਾ ਸੀ। ਇੱਕ ਪਾਸੇ ਭਾਰਤ ਜਿਹੜਾ ਉਹ ਪਾਕਿਸਤਾਨ ਦੇ ਨਾਲ ਲੜ ਰਿਹਾ, ਦੂਸਰੇ ਪਾਸੇ ਹੁਣ ਚੀਨ ਦੇ ਵੱਲੋਂ ਅੱਖਾਂ ਦਿਖਾਉਣ ਦੀ ਭਾਰਤ ਨੂੰ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਭਾਰਤ ਨੇ ਸਿੱਧੇ ਹੋ ਕੇ ਚੀਨ ਨੂੰ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਤੁਸੀਂ ਸਾਡੇ ਇਲਾਕੇ ਦੇ ਵਿੱਚ ਗਲਤ ਗਤੀਵਿਧੀਆਂ ਕਰਨ ਤੋਂ ਬਾਜ਼ ਆਓ ਔਰ ਅਰੁਣਾਚਲ ਪ੍ਰਦੇਸ਼ ਦੇ ਕੁਝ ਇਲਾਕਿਆਂ ਦੇ ਜਿਹੜੇ ਤੁਸੀਂ ਨਾਮ ਬਦਲ ਰਹੇ ਹੋ, ਉਹ ਬਿਲਕੁਲ ਗਲਤ ਨੇ। ਇੱਕ ਇਹ ਦੂਸਰੀ ਖਬਰ ਇਹ ਹੈ ਅੱਜ ਦੀ ਵੱਡੀ ਇਸੇ ਸਾਰੇ ਮਾਮਲੇ ਦੇ ਨਾਲ ਜੁੜੀ ਹੋਈ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇੱਕ ਬੈਠਕ ਕੀਤੀ ਜਾ ਰਹੀ ਹੈ। CCS ਦੀ ਇੱਕ ਅਹਿਮ ਬੈਠਕ ਚੱਲ ਰਹੀ ਹੈ। ਉਸ ਬੈਠਕ ਦੇ ਵਿੱਚ ਵਿਦੇਸ਼ ਮੰਤਰੀ ਐਸ ਜੈਸ਼ੰਕਰ, ਰੱਖਿਆ ਮੰਤਰੀ ਰਾਜਨਾਥ ਸਿੰਘ ਔਰ ਬਹੁਤ ਸਾਰੇ ਆਗੂ ਇਸ ਬੈਠਕ ਦੇ ਵਿੱਚ ਸ਼ਾਮਲ ਨੇ ਔਰ ਇਸ ਬੈਠਕ ਦੇ ਵਿੱਚ ਜੋ ਹੁਣ ਤੱਕ ਘਟਿਆ ਵਾਪਰਿਆ ਉਹਦੇ ਉੱਤੇ ਵਿਚਾਰ ਚਰਚਾ ਹੋ ਰਹੀ ਹੈ ਔਰ ਇਸ ਤੋਂ ਬਾਅਦ ਉਮੀਦ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇੱਕ ਮੰਤਰੀ ਮੰਡਲ ਦੀ ਜਿਹੜੀ ਬੈਠਕ ਹੈ ਉਹ ਵੀ ਸੱਦੀ ਜਾ ਸਕਦੀ ਹੈ। ਸੋ ਪ੍ਰਧਾਨ ਮੰਤਰੀ ਮੋਦੀ ਹੁਣ ਬਰੀਫਿੰਗ ਕੀਤੀ ਜਾ ਰਹੀ ਹੈ ਕਿ ਕੋਈ ਕੀ ਕੁਝ 2-4 ਦਿਨਾਂ ਦੇ ਵਿੱਚ ਘਟਿਆ ਵਾਪਰਿਆ। ਪਾਕਿਸਤਾਨ ਦੇ ਨਾਲ ਵੀ ਉਹਨਾਂ ਦੇ ਜਿਹੜੇ DGMO ਸੀਗੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹਦੇ ਬਾਰੇ ਵਿਸਤਾਰ ਸਹਿਤ ਜਾਣਕਾਰੀ ਲਈ ਜਾ ਰਹੀ ਹੈ ਔਰ ਅਮਰੀਕਾ ਦੇ ਨਾਲ ਕਿਸ ਤਰੀਕੇ ਦੇ ਸੰਬੰਧ ਚੱਲ ਰਹੇ ਨੇ, ਚੀਨ ਦੇ ਨਾਲ, ਤੁਰਕੀ ਦੇ ਨਾਲ, ਬਾਕੀ ਦੇਸ਼ਾਂ ਦਾ ਮਾਹੌਲ ਭਾਰਤ ਦੇ ਨਾਲ ਕੈਸਾ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਅੱਜ ਵਿਸਤਾਰ ਦੇ ਨਾਲ ਜਾਣਕਾਰੀ ਲੈ ਰਹੇ ਨੇ। ਔਰ ਜਿਹੜੀ ਮੰਤਰੀ ਮੰਡਲ ਦੀ ਜਿਹੜੀ ਬੈਠਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਤੋਂ ਬਾਅਦ ਫਿਰ ਉਹਦੇ ਵਿੱਚ ਬਰੀਫ ਕੀਤਾ ਜਾ ਸਕਦਾ ਕਿ ਹੁਣ ਤੱਕ ਕਿਸ ਮਾਹੌਲ ਦੇ ਨਾਲ ਭਾਰਤ ਔਰ ਪਾਕਿਸਤਾਨ ਦੇ ਸੰਬੰਧ ਜਿਹੜੇ ਚੱਲ ਰਹੇ ਨੇ। ਇਸ ਤੋਂ ਇਲਾਵਾ ਭਾਰਤ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਪਾਕਿਸਤਾਨ ਵਿਚਕਾਰ ਦੁਸ਼ਮਣੀ ਖਤਮ ਕਰਨ ਵਾਲੇ ਜਿਹੜੇ ਬਿਆਨ ਸੀ ਉਹਦੀ ਨਿਖੇਧੀ ਕੀਤੀ ਸੀ। ਆਪਾਂ ਸਵੇਰੇ ਵੀ ਇਹਦਾ ਜ਼ਿਕਰ ਕੀਤਾ ਸੀ ਕਿ ਜੋ ਵੀ ਡੋਨਲਡ ਟਰੰਪ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਮੈਂ ਭਾਰਤ ਤੇ ਪਾਕਿਸਤਾਨ ਦੀ ਲੜਾਈ ਨੂੰ ਖਤਮ ਕਰ ਦਿੱਤਾ, ਮੈਂ ਉਹਨਾਂ ਨੂੰ ਕਿਹਾ ਜੇ ਤੁਸੀਂ POK ਦੇ ਉੱਪਰ ਗੱਲ ਕਰਨੀ ਹੈ, ਕਸ਼ਮੀਰ ਦੇ ਉੱਪਰ ਗੱਲ ਕਰਨੀ ਹੈ ਤੇ ਮੈਂ ਵਿਚੋਲਗੀ ਕਰਨ ਦੇ ਲਈ ਤਿਆਰ ਹਾਂ, ਮੈਂ ਦੋਵੇਂ ਦੇਸ਼ਾਂ ਨੂੰ ਕਿਹਾ ਸੀ ਤੁਸੀਂ ਜੰਗ ਬੰਦ ਕਰੋ, ਮੈਂ ਤੁਹਾਡੇ ਨਾਲ ਵਪਾਰ ਵਧਾ ਦਿਆਂਗਾ। ਇਹਨਾਂ ਤਮਾਮ ਗੱਲਾਂ ਨੂੰ ਕੱਲ੍ਹ ਹੀ ਵਿਦੇਸ਼ ਮੰਤਰਾਲੇ ਦੇ ਵੱਲੋਂ ਵਿਦੇਸ਼ ਜਿਹੜੇ ਮੇਨ ਪ੍ਰਵਕਤਾ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ, ਰਣਧੀਰ ਜੈਸਵਾਲ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ ਗੱਲਾਂ ਬਿਲਕੁਲ ਝੂਠੀਆਂ ਨੇ। ਹਾਂ, ਉਹਨਾਂ ਦੀ ਫੋਨ ਤੇ ਗੱਲਬਾਤ ਹੁੰਦੀ ਰਹੀ ਹੈ ਪਰ ਵਪਾਰ ਨੂੰ ਲੈ ਕੇ ਕੋਈ ਵੀ ਚਰਚਾ ਨਹੀਂ ਹੋਈ ਹੈ, ਡੋਨਲਡ ਟਰੰਪ ਝੂਠ ਬੋਲ ਰਹੇ ਨੇ। ਪਰ ਡੋਨਲਡ ਟਰੰਪ ਹੁਣ ਵਿਦੇਸ਼ ਦੇ ਦੌਰੇ ਤੇ ਨੇ ਔਰ ਕੱਲ੍ਹ ਫਿਰ ਉਹਨਾਂ ਦੇ ਵੱਲੋਂ ਆਪਣੇ ਦੌਰੇ ਦੇ ਦਰਮਿਆਨ ਭਾਸ਼ਣ ਦਿੰਦਿਆਂ ਇਸ ਚੀਜ਼ ਦਾ ਜ਼ਿਕਰ ਕਰ ਦਿੱਤਾ ਗਿਆ ਹੈ ਕਿ ਇਤਿਹਾਸਕ ਜੰਗਬੰਦੀ ਜਿਹੜੀ ਹੈ ਮੈਂ ਕਰਵਾਈ ਹੈ ਔਰ ਦੋਵੇਂ ਪਰਮਾਣੂ ਮੁਲਕ ਜਿਹੜੇ ਨੇ ਪਰਮਾਣੂ ਬੰਬਾਂ ਵਾਲੇ ਮੁਲਕ ਨੇ, ਪਰ ਮੈਂ ਇਹਨਾਂ ਦੇ ਵਿੱਚ ਇਹ ਮਧਿਅਸਥਤਾ ਕਰਵਾ ਕੇ, ਵਿਚੋਲਗੀ ਕਰਵਾ ਕੇ ਦੋਵੇਂ ਦੇਸ਼ਾਂ ਨੂੰ ਸਮਝਾਇਆ ਔਰ ਕਹਿੰਦੇ ਮੈਂ ਦੋਨੇ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਉਹਨਾਂ ਨੇ ਮੇਰੀ ਗੱਲ ਮੰਨੀ ਹੈ। ਇੱਕ ਵਾਰ ਫਿਰ ਤੋਂ ਉਹਨਾਂ ਨੇ ਇਹ ਗੱਲ ਨੂੰ ਦੁਹਰਾ ਦਿੱਤਾ। ਹਾਲਾਂਕਿ ਉਸ ਤੋਂ ਇੱਕ ਦਿਨ ਪਹਿਲਾਂ ਹੀ ਭਾਰਤੀ ਵਿਦੇਸ਼ ਮੰਤਰਾਲੇ ਨੇ ਇਸ ਗੱਲ ਦਾ ਖੰਡਨ ਕੀਤਾ ਸੀ ਕਿ ਐਸਾ ਕੁਝ ਨਹੀਂ ਹੋਇਆ, ਡੋਨਲਡ ਟਰੰਪ ਦੇ ਨਾਲ ਐਸੀ ਕੋਈ ਗੱਲਬਾਤ ਨਹੀਂ ਹੋਈ, ਉਹ ਝੂਠ ਬੋਲ ਰਹੇ ਨੇ। ਪਰ ਡੋਨਲਡ ਟਰੰਪ ਦੇ ਵੱਲੋਂ ਇੱਕ ਵਾਰ ਫਿਰ ਤੋਂ ਕਹਿ ਦਿੱਤਾ ਗਿਆ ਕਿ ਐਸਾ ਹੋਇਆ। ਔਰ ਦੂਸਰੇ ਪਾਸੇ ਅਮਰੀਕੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਪੁੱਛੇ ਔਰ ਸਵਾਲ ਪੁੱਛਦਿਆਂ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਸਿੱਧੀ ਗੱਲਬਾਤ ਉਤਸ਼ਾਹਿਤ ਕਰਨ ਵਾਲੀ ਹੈ, ਕਿ ਦੋਵੇਂ ਜਿਹੜੇ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਇੱਕ ਚੰਗਾ ਰਵੱਈਆ ਦਿਖਾਇਆ ਔਰ ਲੜਾਈ ਜਿਹੜੀ ਹੈ 4-5 ਦਿਨਾਂ ਦੇ ਵਿੱਚ ਹੀ ਉਹਨੂੰ ਰੋਕ ਦਿੱਤਾ। ਇਸ ਚੀਜ਼ ਦਾ ਅਮਰੀਕੀ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਗਿਆ। ਉਸ ਮੌਕੇ ਦੇ ਉੱਤੇ ਜਦੋਂ ਮੀਡੀਆ ਅਦਾਰਿਆਂ ਦੇ ਵੱਲੋਂ ਸਵਾਲ ਪੁੱਛੇ ਗਏ ਤੇ ਇੱਕ ਪੱਤਰਕਾਰ ਨੇ ਉੱਥੇ ਅਮਰੀਕੀ ਵਿਦੇਸ਼ ਮੰਤਰਾਲੇ ਦੇ ਜਿਹੜੇ ਪ੍ਰਵਕਤਾ ਸੀ ਉਹਨਾਂ ਤੋਂ ਇਸ ਚੀਜ਼ ਦਾ ਬਾਰੇ ਪੁੱਛਿਆ ਕਿ ਕਥਿਤ ਪਰਮਾਣੂ ਰੇਡੀਏਸ਼ਨ ਦੇ ਰਸਾਵ ਦੀ ਰਿਪੋਰਟ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਹੈ, ਕੀ ਅਮਰੀਕਾ ਨੇ ਕੋਈ ਉੱਥੇ ਟੀਮ ਭੇਜੀ ਹੈ ਕਿ ਉਹਦੀ ਜਾਂਚ ਕਰੋ, ਕਿਉਂਕਿ ਭਾਰਤ ਦੇ ਵੱਲੋਂ ਬਹੁਤ ਸਾਰੇ ਐਸੇ ਹਮਲੇ ਜਿਹੜੇ ਪਾਕਿਸਤਾਨ ਦੇ ਉੱਪਰ ਕੀਤੇ ਗਏ ਨੇ। ਤੇ ਇੱਕ ਖਬਰ ਹੁਣ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਇਹ ਚੱਲ ਰਹੀ ਹੈ ਕਿ ਜਦੋਂ ਆਰਮੀ ਦੇ ਕੁਝ ਟਿਕਾਣਿਆਂ ਨੂੰ ਧਵਸਤ ਕੀਤਾ ਗਿਆ ਤੇ ਉੱਥੇ ਪਰਮਾਣੂ ਰੇਡੀਏਸ਼ਨ ਦੇ ਰਸਾਵ ਦੀ ਰਿਪੋਰਟ ਹੈ ਕਿ ਉੱਥੇ ਰਸਾਵ ਹੋ ਰਿਹਾ ਜਿਹਦੇ ਨਾਲ ਲੋਕਾਂ ਨੂੰ ਨੁਕਸਾਨ ਹੋ ਸਕਦਾ ਹੈ। ਸੋ ਇਸ ਮੌਕੇ ਦੇ ਉੱਤੇ ਸਵਾਲ ਪੁੱਛਿਆ ਗਿਆ ਕਿ ਕੀ ਅਮਰੀਕਾ ਨੇ ਉੱਥੇ ਕੋਈ ਜਾਂਚ ਦੇ ਲਈ ਟੀਮ ਭੇਜੀ ਹੈ, ਤੇ ਉਹਨਾਂ ਨੇ ਕਿਹਾ ਕਿ ਇਸ ਸਮੇਂ ਉਹਨਾਂ ਦੇ ਕੋਲ ਇਸ ਮਾਮਲੇ ਦੇ ਉੱਪਰ ਕਹਿਣ ਦੇ ਲਈ ਕੁਝ ਨਹੀਂ ਹੈ, ਮਤਲਬ ਉਹਨਾਂ ਨੇ ਖਾਰਜ ਕਰ ਦਿੱਤਾ। ਪਰ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਇਹ ਗੱਲ ਜ਼ਰੂਰ ਚੱਲ ਰਹੀ ਹੈ ਕਿ ਭਾਰਤ ਨੇ ਜਿਸ ਤਰੀਕੇ ਦੀ ਤਬਾਹੀ ਪਾਕਿਸਤਾਨ ਦੇ ਵਿੱਚ ਜਾ ਕੇ ਮਚਾਈ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਪਰਮਾਣੂ ਰੇਡੀਏਸ਼ਨ ਦੇ ਰਸਾਵ ਦੀ ਗੱਲ ਚੱਲ ਰਹੀ ਹੈ ਕਿ ਕਿਤੇ ਨਾ ਕਿਤੇ ਪਰਮਾਣੂ ਬੰਬ ਜਿੱਥੇ ਰੱਖੇ ਹੋਏ ਨੇ ਪਾਕਿਸਤਾਨ ਦੇ ਵੱਲੋਂ, ਉੱਥੇ ਵੀ ਅਟੈਕ ਹੋਇਆ ਔਰ ਇਹ ਗੱਲ ਬੜੇ ਦਿਨਾਂ ਤੋਂ ਚੱਲ ਰਹੀ ਹੈ। ਹਾਲਾਂਕਿ DGMO ਜਿਹੜੇ ਨੇ ਭਾਰਤ ਦੇ, ਉਹਨਾਂ ਨੂੰ ਵੀ ਇਹ ਸਵਾਲ ਭਾਰਤੀ ਮੀਡੀਆ ਨੇ ਪੁੱਛਿਆ ਸੀ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕਰਨ ਤੋਂ ਮਨਾ ਕਰ ਦਿੱਤਾ ਕਿ ਮੈਂ ਅਜੇ ਇਹਦੇ ਬਾਰੇ ਕੋਈ ਵੀ ਟਿੱਪਣੀ ਨਹੀਂ ਕਰ ਸਕਦਾ। ਪਰ ਹੁਣ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਪਾਕਿਸਤਾਨ ਦੇ ਪਰਮਾਣੂ ਰੇਡੀਏਸ਼ਨ ਦਾ ਰਿਸਾਵ ਜਿਹੜਾ ਉਹ ਹੋ ਰਿਹਾ ਹੈ ਔਰ ਕਿੱਥੇ ਹੋ ਰਿਹਾ, ਉਹਦੇ ਲਈ ਕੀ ਅਮਰੀਕਾ ਦੇ ਵੱਲੋਂ ਕੀ ਸਟੈਪ ਜਿਹੜੇ ਚੱਕੇ ਜਾ ਰਹੇ ਨੇ। ਔਰ ਦੂਸਰੇ ਪਾਸੇ ਭਾਰਤ ਪਾਕਿਸਤਾਨ ਤਣਾਅ ਦੇ ਵਿੱਚ ਦੋਵਾਂ ਦੇਸ਼ਾਂ ਦੇ ਹਾਈ ਕਮਿਸ਼ਨਾਂ ਜਿਹੜੇ ਕਮਿਸ਼ਨ ਦੇ ਅਧਿਕਾਰੀ ਨੇ ਉਹਨਾਂ ਨੂੰ ਗੈਰ ਲੋੜੀਂਦੇ ਵਿਅਕਤੀ ਐਲਾਨ ਕੇ ਭਾਰਤ ਦੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ, ਕਿਉਂਕਿ ਭਾਰਤ ਦੇ ਵਿੱਚ ਜਿਹੜਾ ਪਾਕਿਸਤਾਨ ਦਾ ਹਾਈ ਕਮਿਸ਼ਨ ਦੇ ਅਧਿਕਾਰੀ ਨੇ, ਇਸ ਇੱਕ ਅਧਿਕਾਰੀ ਦੇ ਉੱਪਰ ਭਾਰਤ ਨੇ ਇਲਜ਼ਾਮ ਲਗਾਇਆ ਕਿ ਇਹ ਇਥੋਂ ਸੂਆਂ ਲੈ ਕੇ ਇਹ ਪਾਕਿਸਤਾਨ ਦੇ ਵਿੱਚ ਭੇਜ ਰਹੇ ਨੇ, ਮਤਲਬ ਇੱਥੇ ਇਸ ਕਰਕੇ ਇਹਨਾਂ ਨੂੰ ਵਾਪਸ ਪਾਕਿਸਤਾਨ ਭੇਜਿਆ ਜਾਵੇ 24 ਘੰਟਿਆਂ ਦੇ ਵਿੱਚ ਵਿੱਚ। ਭਾਰਤ ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਉਸ ਅਧਿਕਾਰੀ ਲਈ, ਪਾਕਿਸਤਾਨੀ ਹਾਈ ਕਮਿਸ਼ਨ ਦੇ ਅਧਿਕਾਰੀ ਸੀ। ਜਦੋਂ ਭਾਰਤ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਵੱਲੋਂ ਵੀ ਭਾਰਤੀ ਹਾਈ ਕਮਿਸ਼ਨ ਦੇ ਇੱਕ ਅਧਿਕਾਰੀ ਦੇ ਉੱਪਰ ਉਸੇ ਤਰੀਕੇ ਦਾ ਸੇਮ ਐਕਸ਼ਨ ਲੈ ਦਿੱਤਾ ਕਿ ਅਸੀਂ ਇਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਭਾਰਤ ਜਾਣ ਦੇ ਲਈ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਔਰ ਇਹ ਕਾਰਵਾਈਆਂ ਦੋਵੇਂ ਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਖਬਰ ਦਾ ਜ਼ਿਕਰ ਜਿਹੜਾ ਬਾਰ-ਬਾਰ ਬਾਰ-ਬਾਰ ਹੋ ਰਿਹਾ ਸੀ ਕਿ 21 ਦਿਨ ਹੋ ਗਏ ਨੇ BSF ਦੇ ਇੱਕ ਜਵਾਨ ਨੂੰ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਫਿਰੋਜ਼ਪੁਰ ਬਾਰਡਰ ਤੋਂ, ਜਦੋਂ ਜ਼ੀਰੋ ਲਾਈਨ ਕ੍ਰਾਸ ਕਰ ਗਿਆ ਸੀ ਔਰ 20 ਦਿਨ ਹੋ ਚੁੱਕੇ ਸੀ ਔਰ ਉਹਨੂੰ ਛੱਡਿਆ ਨਹੀਂ ਸੀ ਗਿਆ।
ਹਾਲਾਂਕਿ ਭਾਰਤੀ ਜਿਹੜੇ ਡਿਫੈਂਸ ਸਿਸਟਮ ਦੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਲਗਾਤਾਰ ਰਾਬਤਾ ਕਾਇਮ ਕੀਤਾ ਜਾ ਰਿਹਾ ਸੀ ਔਰ ਅੱਜ ਸੁਖਦ ਖਬਰ ਇਹ ਸਾਹਮਣੇ ਆਈ ਹੈ ਕਿ ਉਸ BSF ਦੇ ਜਵਾਨ ਨੂੰ ਪਾਕਿਸਤਾਨ ਦੇ ਵੱਲੋਂ ਛੱਡ ਦਿੱਤਾ ਗਿਆ ਹੈ। ਪੂਰਨਮ ਕੁਮਾਰ ਸ਼ਾਹ, ਜਾਣੀ ਕਿ PK ਸ਼ਾਹ ਨੂੰ ਅੱਜ ਅਟਾਰੀ ਬਾਰਡਰ ਰਾਹੀਂ ਸਰਹੱਦ ਪਾਰ ਕਰਕੇ ਭਾਰਤ ਭੇਜ ਦਿੱਤਾ ਗਿਆ ਹੈ ਔਰ ਪਾਕਿਸਤਾਨੀ ਰੇਂਜਰਾਂ ਨੇ ਉਹਨਾਂ ਨੂੰ ਅੱਜ ਸਵੇਰੇ 10:30 ਵਜੇ ਦੇ ਕਰੀਬ ਭਾਰਤੀ ਫੌਜ ਦੇ ਹਵਾਲੇ ਕਰ ਦਿੱਤਾ। ਔਰ 23 ਅਪ੍ਰੈਲ ਨੂੰ ਇਹ ਘਟਨਾ ਵਾਪਰੀ ਸੀਗੀ ਜਦੋਂ ਉਧਰ ਲੈ ਗਏ ਸੀ ਔਰ ਪਰਿਵਾਰ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਔਰ ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਔਰ ਡਿਫੈਂਸ ਦੇ ਜਿਹੜੇ ਮਿਨਿਸਟਰ ਸੀ ਉਹਨਾਂ ਦੇ ਵੱਲੋਂ ਵੀ ਰਾਬਤਾ ਪਾਕਿਸਤਾਨ ਦੇ ਨਾਲ ਕਾਇਮ ਕੀਤਾ ਜਾ ਰਿਹਾ ਸੀ ਕਿ ਇਸ ਅਧਿਕਾਰੀ ਨੂੰ ਛੱਡਿਆ ਜਾਵੇ। ਸੋ ਉਸ ਅਧਿਕਾਰੀ ਨੂੰ ਹੁਣ ਛੱਡ ਦਿੱਤਾ ਹੈ ਔਰ ਉਹ ਭਾਰਤ ਵਾਪਸ ਆ ਗਿਆ, ਠੀਕ ਠਾਕ ਹੈ, ਬਿਲਕੁਲ ਠੀਕ ਹੈ ਔਰ ਉਹਦੀ ਤਸਵੀਰ ਜਿਹੜੀ ਆ ਉਹ ਵੀ ਸਾਹਮਣੇ ਆ ਗਈ ਹੈ। ਔਰ ਵੱਡੀ ਖਬਰ ਇੱਕ ਇਹ ਹੈ ਕਿ ਬਹੁਤ ਸਾਰੇ ਹਵਾਈ ਯਾਤਾਯਾਤ ਜਿਹੜਾ ਸੀ, ਜਦੋਂ ਦੋਵੇਂ ਮੁਲਕਾਂ ਦੇ ਵਿੱਚ ਗੱਲਬਾਤ ਵਧੀ ਹੈ, ਉਸ ਤੋਂ ਬਾਅਦ ਰੋਕ ਦਿੱਤਾ ਗਿਆ ਸੀ, ਪਰ ਹੁਣ ਪੰਜਾਬ ਦੇ ਲਈ ਸੁਖਦ ਖਬਰ ਇਹ ਹੈ ਕਿ ਜੰਗਬੰਦੀ ਮਗਰੋਂ ਚੰਡੀਗੜ੍ਹ ਹਵਾਈ ਅੱਡੇ ਤੋਂ ਉਡਾਨਾਂ ਮੁੜ ਤੋਂ ਸ਼ੁਰੂ ਹੋ ਗਈਆਂ ਨੇ। ਜਿਹੜੇ ਲੋਕ ਇਸ ਖਬਰ ਨੂੰ ਸੁਣ ਰਹੇ ਨੇ, ਉਹਨਾਂ ਦੇ ਲਈ ਵੱਡੀ ਖਬਰ ਇਹ ਹੈ ਕਿ ਹੁਣ ਤੁਸੀਂ ਚੰਡੀਗੜ੍ਹ ਤੋਂ ਜੇ ਕਿਤੇ ਜਾਣਾ ਚਾਹੁੰਦੇ ਹੋ ਤੇ ਚੰਡੀਗੜ੍ਹ ਤੋਂ ਜਾ ਕੇ ਤੁਸੀਂ ਆਪਦਾ ਜਹਾਜ਼ ਫੜ ਸਕਦੇ ਹੋ। ਮਤਲਬ ਉੱਥੋਂ ਹੁਣ ਹਵਾਈ ਸੇਵਾ ਜਿਹੜੀ ਆ ਦੁਬਾਰਾ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਸੋ ਅੱਜ ਦੇ ਦਿਨ ਦੇ ਵਿੱਚ ਭਾਰਤ, ਪਾਕਿਸਤਾਨ ਔਰ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਿਹੜੀਆਂ ਜੁੜੀਆਂ ਹੋਈਆਂ, ਜੋ ਅੱਜ ਦੇ ਦਿਨ ਦੇ ਵਿੱਚ ਘਟਿਆ ਵਾਪਰਿਆ ਸੀ, ਆਪਾਂ ਇਸ ਖਬਰ ਦੇ ਵਿੱਚ ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੋਰ ਜਿਹੜੀਆਂ ਜਾਣਕਾਰੀਆਂ ਆਉਣਗੀਆਂ ਇਸ ਦੇ ਬਾਬਤ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਖਬਰ BBMB ਦੇ ਨਾਲ ਜੁੜੀ ਹੋਈ ਹੈ। ਦਰਅਸਲ ਅੱਜ BBMB ਦੀ ਇੱਕ ਅਹਿਮ ਬੈਠਕ ਬੁਲਾਈ ਗਈ ਸੀ, ਬੈਠਕ ਹੋਣੀ ਸੀ, 14 ਤਰੀਕ ਦਾ ਦਿਨ ਮਿੱਥਿਆ ਗਿਆ ਸੀ, ਪਰ ਉਹ ਬੈਠਕ ਅੱਜ ਨਹੀਂ ਹੋ ਰਹੀ ਔਰ ਉਸ ਬੈਠਕ ਨੂੰ ਇੱਕ ਦਿਨ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਹੁਣ ਇਹ ਬੈਠਕ ਜਿਹੜੀ ਆ ਭਲਕੇ ਹੋਏਗੀ ਔਰ ਇਸ ਦੇ ਵਿੱਚ ਮੁੱਖ ਇੰਜੀਨੀਅਰ ਤਿੰਨ ਸੂਬਿਆਂ ਦੇ ਸ਼ਾਮਲ ਹੋਣਗੇ, ਪੰਜਾਬ, ਹਰਿਆਣਾ ਔਰ ਰਾਜਸਥਾਨ। ਇਹ ਤਿੰਨ ਸੂਬਿਆਂ ਦੇ ਮੁੱਖ ਇੰਜੀਨੀਅਰ ਸ਼ਾਮਲ ਹੋਣਗੇ ਔਰ ਇਹਦੇ ਵਿੱਚ ਬੈਠ ਕੇ ਇਹ ਵਿਚਾਰ ਚਰਚਾ ਕੀਤੀ ਜਾਏਗੀ ਕਿ ਜੂਨ ਮਹੀਨੇ ਦੇ ਵਿੱਚ ਇਹਨਾਂ ਤਿੰਨ ਸੂਬਿਆਂ ਨੂੰ ਕਿੰਨਾ ਕਿੰਨਾ ਪਾਣੀ ਦਿੱਤਾ ਜਾਣਾ ਹੈ, ਐਲੋਕੇਸ਼ਨ ਕੀਤੀ ਜਾਏਗੀ ਉਹਦੇ ਵਿੱਚ ਔਰ ਡਿਮਾਂਡ ਪੁੱਛੀ ਜਾਏਗੀ ਕਿ ਕਿਹੜੇ-ਕਿਹੜੇ ਸੂਬੇ ਨੂੰ ਕਿੰਨੀ ਕਿੰਨੀ ਡਿਮਾਂਡ ਹੈ। ਹਾਲਾਂਕਿ ਇਸ ਪੁੱਛੀ ਜਾਣ ਵਾਲੀ ਡਿਮਾਂਡ ਦੇ ਵਿੱਚ ਪੰਜਾਬ ਦੀ ਜਿਹੜੀ ਡਿਮਾਂਡ ਹੈ ਉਹ ਵੱਧ ਹੋ ਸਕਦੀ ਹੈ, ਇਸ ਚੀਜ਼ ਦਾ ਅਨੁਮਾਨ ਜਿਹੜਾ ਲਗਾਇਆ ਜਾ ਰਿਹਾ। ਔਰ ਭਲਕੇ ਹੁਣ ਇਹ ਮੀਟਿੰਗ ਜਿਹੜੀ ਹੈ ਤਿੰਨੇ ਸੂਬਿਆਂ ਦੇ ਜਿਹੜੇ ਮੁੱਖ ਇੰਜੀਨੀਅਰ ਨੇ ਉਹਨਾਂ ਦੀ ਬੈਠਕ ਜਿਹੜੀ ਅੱਜ ਨਹੀਂ ਹੋ ਰਹੀ ਹੈ, 14 ਤਰੀਕ ਨੂੰ ਨਹੀਂ ਹੋ ਰਹੀ ਹੈ, ਇਹ ਹੁਣ ਭਲਕੇ 15 ਤਰੀਕ ਨੂੰ ਹੋਏਗੀ ਔਰ ਇਸ ਬੈਠਕ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ ਉਹਦੇ ਬਾਰੇ ਦੇਖਾਂਗੇ। ਹਾਲਾਂਕਿ BBMB ਦੇ ਉੱਪਰ ਅਜੇ ਵੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਲਗਾਇਆ ਹੋਇਆ ਹੈ ਔਰ ਇਹ ਬਾਰ-ਬਾਰ ਕਿਹਾ ਜਾ ਰਿਹਾ ਕਿ ਅਸੀਂ ਹਰਿਆਣੇ ਨੂੰ ਵਾਧੂ ਪਾਣੀ ਨਹੀਂ ਦੇ ਸਕਦੇ। ਹਾਲਾਂਕਿ ਅੱਜ 14 ਤਰੀਕ ਹੋ ਗਈ ਔਰ 20 ਤਰੀਕ ਰਾਤ 12 ਵਜੇ ਤੋਂ ਹਰਿਆਣੇ ਨੂੰ ਪਾਣੀ ਜਿਹੜਾ ਕਾਨੂੰਨਨ ਤੌਰ ਦੇ ਉੱਤੇ ਦਿੱਤਾ ਜਾਣਾ, ਉਹ ਸ਼ੁਰੂ ਹੋ ਜਾਏਗਾ, ਪਰ 5-6 ਦਿਨਾਂ ਦਾ ਅਜੇ ਟਾਈਮ ਬਾਕੀ ਆ। ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਅੱਜ ਵੀ ਉੱਥੇ ਧਰਨਾ ਪ੍ਰਦਰਸ਼ਨ ਜਿਹੜਾ BBMB ਦੇ ਉੱਪਰ, ਮਾਫ ਕਰਨਾ, ਭਾਖੜਾ ਨੰਗਲ ਡੈਮ ਦੇ ਉੱਪਰ ਜਿਹੜਾ ਉਹ ਲਗਾਤਾਰ ਜਾਰੀ ਆ, ਪਰ ਕੱਲ੍ਹ ਦੀ ਇਸ ਬੈਠਕ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ, ਉਹਦੇ ਤੇ ਵੀ ਆਪਾਂ ਚਰਚਾ ਕਰਾਂਗੇ। ਬੀਤੇ ਕੱਲ੍ਹ ਮਜੀਠਾ ਹਲਕੇ ਤੋਂ ਇੱਕ ਮੰਦਭਾਗੀ ਖਬਰ ਜਿਹੜੀ ਸਾਹਮਣੇ ਆਈ ਸੀ, ਜਿਹਦੇ ਵਿੱਚ ਬੀਤੇ ਕੱਲ੍ਹ 17 ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਸੀ ਔਰ ਅੱਜ ਸਵੇਰੇ ਉਹ ਅੰਕੜਾ ਜਿਹੜਾ ਸੀ ਹੋਰ ਵੱਧ ਗਿਆ ਸੀ, 21 ਲੋਕਾਂ ਦੀ ਮੌਤ ਹੋ ਗਈ ਸੀ। ਮਤਲਬ ਕੱਲ੍ਹ 17 ਦੀ ਮੌਤ ਹੋਈ ਸੀ ਔਰ ਉਹਦੇ ਵਿੱਚ 4 ਦਾ ਦੇਰ ਰਾਤ 4 ਦੀ ਹੋਰ ਦੀ ਮੌਤ ਹੋਈ ਔਰ ਸਵੇਰੇ ਆਪਾਂ ਖਬਰ ਦੇ ਵਿੱਚ ਦੱਸਿਆ ਸੀ ਕਿ 21 ਲੋਕਾਂ ਦੀ ਮੌਤ ਹੋ ਗਈ, ਪਰ ਹੁਣ ਤੱਕ ਦੀ ਖਬਰ ਇਹ ਹੈ ਸ਼ਾਮ ਨੂੰ 5 ਵਜੇ ਤੱਕ 2 ਲੋਕਾਂ ਦੀ ਹੋਰ ਮੌਤ ਹੋ ਗਈ ਹੈ। ਹੁਣ ਇਹ ਅੰਕੜਾ ਜਿਹੜਾ ਮੌਤਾਂ ਦਾ ਉਹ 23 ਹੋ ਗਿਆ। ਮਤਲਬ ਕਿ ਆਪਾਂ ਸਵੇਰੇ ਦੱਸਿਆ ਸੀ ਕਿ 10 ਲੋਕਾਂ ਦੀ ਹਾਲਤ ਗੰਭੀਰ ਹੈ, ਉਹਨਾਂ 10 ਦੇ ਵਿੱਚੋਂ 2 ਦੀ ਮੌਤ ਹੋ ਗਈ ਹੈ, ਪਰ 8 ਦੀ ਹਾਲਤ ਅਜੇ ਵੀ ਗੰਭੀਰ ਹੈ ਔਰ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਵਿੱਚੋਂ ਵੀ ਕੋਈ ਹਵੀ ਨਵੀ ਹੋ ਸਕਦੀ ਹੈ। ਹਾਲਾਂਕਿ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਜੰਗੀ ਪੱਧਰ ਦੇ ਉੱਪਰ ਚੱਲ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਮੈਥਨੋਲ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਸੀ, ਉਹਨੇ ਦਿਮਾਗ ਨੂੰ ਸਟਕ ਕਰ ਦਿੱਤਾ ਹੈ ਤੇ ਉਸ ਦੇ ਨਾਲ ਕਿਤੇ ਨਾ ਕਿਤੇ ਇਲਾਜ ਕਰਨ ਦੇ ਵਿੱਚ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਹੁਣ ਉਮੀਦ ਹੈ ਕਿ ਉਹਨਾਂ ਦੀ ਜਾਨ ਜਿਹੜੀ ਹੈ, ਜਿਹੜੇ ਹੋਰ ਵਿਅਕਤੀ ਨੇ ਜਿਹੜੇ ਇਲਾਜ ਨੇ, ਮਾਲਕ ਤੰਦਰੁਸਤੀ ਬਖਸ਼ੇ, ਉਹ ਆਪਣੇ ਪਰਿਵਾਰ ਦੇ ਵਿੱਚ ਠੀਕ ਠਾਕ ਹੋ ਕੇ ਵਾਪਸ ਜਾਣ। ਪਰ ਹਾਲਤ ਉਹਨਾਂ ਦੀ ਅਜੇ ਵੀ ਗੰਭੀਰ ਬਣੀ ਹੋਈ ਹੈ। ਬੀਤੇ ਕੱਲ੍ਹ ਆਪਾਂ 10 ਦਾ ਜ਼ਿਕਰ ਕੀਤਾ ਸੀ, 10 ਦੇ ਵਿੱਚੋਂ 2 ਦੀ ਮੌਤ ਹੋ ਗਈ ਔਰ 8 ਅਜੇ ਵੀ ਜੇਰੇ ਇਲਾਜ ਨੇ। ਪਰ ਦੇਖਣਾ ਹੋਏਗਾ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਸਿਹਤ ਦੇ ਵਿੱਚ ਕਿੰਨਾ ਕੁ ਸੁਧਾਰ ਹੁੰਦਾ ਹੈ ਜਾਂ ਫਿਰ ਇਹ ਮੌਤਾਂ ਦਾ ਅੰਕੜਾ ਹੋਰ ਵੱਧਦਾ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।